ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਵੀਨਾ ਵਰਮਾ ਦੀ ਕਹਾਣੀ ਮੁੱਲ ਦੀ ਤੀਵੀਂ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਹਾਣੀ ਮੁੱਲ ਦੀ ਤੀਵੀਂ। ਸਾਰੇ ਪਿੰਡ ਵਿੱਚ ਰੌਲਾ ਪੈ ਗਿਆ ਸੀ, ਡਰਾਈਵਰ ਮੱਘਰ ਸਿੰਘ ਦੇ ਘਰ 'ਚ ਬੰਗਾਲਣ ਆਈ ਹੋਈ ਹੈ। ਕਾਲੀ ਜਿਹੀ ਨਿੱਕੇ ਜਿਹੇ ਕੱਦ ਦੀ ਔਰਤ ਅੱਜ ਸਵੇਰੇ ਦੇਸੂ ਰਾਮ ਦੀ ਹੱਟੀ ਤੋਂ ਦਾਲ ਤੇ ਚੌਲ ਖਰੀਦਣ ਆਈ ਸੀ। ਪਹਿਲਾਂ ਤਾਂ ਇਹ ਤੀਵੀਂ ਕਦੇ ਕਿਸੇ ਨੇ ਪਿੰਡ 'ਚ ਦੇਖੀ ਨਹੀਂ। ਆਸ-ਪਾਸ ਖੜ੍ਹੇ ਗਾਹਕਾਂ ਨੇ ਘੁਸਰ-ਮੁਸਰ ਕੀਤੀ। ਉਹ ਦਾਲ ਤੇ ਚੌਲਾਂ ਦੇ ਪੁੜੇ ਫੜ ਕੇ ਬਾਹਰ ਨਿਕਲੀ ਤਾਂ ਤਿੰਨ ਬੰਦੇ ਉਸ ਦੇ ਮਗਰ ਹੀ ਤੁਰ ਪਏ। ਇਸ ਅਣਜਾਣ ਔਰਤ ਦੀਆਂ ਪੈੜਾਂ ਨੱਪਦੇ ਉਹ ਪਿੰਡ ਦੇ ਬਾਹਰ-ਵਾਰ ਤੱਕ ਚਲੇ ਗਏ। ਪਿੰਡ ਦੇ ਬਾਹਰ ਜਿੱਥੇ ਡਰਾਈਵਰ ਮੱਘਰ ਸਿੰਘ ਦਾ ਕੱਚਾ ਜਿਹਾ ਘਰ ਸੀ ਤੇ ਕਈ ਵਾਰ ਉਸ ਦਾ ਟਰੱਕ ਉੱਥੇ ਖੜ੍ਹਾ ਹੁੰਦਾ। ਡਰਾਈਵਰ ਮੱਘਰ ਸਿੰਘ ਕੌਣ ਸੀ, ਕੀ ਕਰਦਾ ਸੀ, ਕਿਸੇ ਨੂੰ ਕੁਝ ਪਤਾ ਨਹੀਂ ਸੀ। ਮੱਘਰ ਸਿੰਘ ਦੀ ਇਸ ਪਿੰਡ ਨਾਲ ਕੋਈ ਸਾਂਝ ਨਹੀਂ ਸੀ। ਦੋ ਕੁ ਸਾਲ ਹੋਏ ਉਹ ਇਸ ਘਰ 'ਚ ਕਿਰਾਏ ਤੇ ਆ ਕੇ ਰਹਿਣ ਲੱਗ ਪਿਆ ਸੀ। ਕਦੇ ਉਹ ਪਿੰਡ 'ਚ ਨਹੀਂ ਸੀ ਵੜਿਆ ਤੇ ਨਾ ਹੀ ਕਦੇ ਕਿਸੇ ਨਾਲ ਉਸ ਨੇ ਬੋਲ ਬੁਲਾਰਾ ਕੀਤਾ ਸੀ। ਉਹ ਟਰੱਕ ਲੈ ਕੇ ਆਉਂਦਾ, ਘਰ ਚਲਾ ਜਾਂਦਾ ਤੇ ਦੂਜੇ ਦਿਨ ਜਦੋਂ ਉਸ ਨੇ ਵਾਪਸ ਜਾਣਾ ਹੁੰਦਾ, ਘਰ ਵਿੱਚੋਂ ਬਾਹਰ ਨਿਕਲਦਾ। ਘਰ ਤੋਂ ਬਾਹਰ ਕੀ ਹੁੰਦਾ ਹੈ, ਮੱਘਰ ਸਿੰਘ ਨੂੰ ਕੋਈ ਪਤਾ ਨਹੀਂ ਸੀ। ਇੱਕ ਦੋ ਵਾਰੀ ਉਹ ਜੰਗਲ ਪਾਣੀ ਨੂੰ ਖੇਤਾਂ ਵੱਲ ਗਿਆ ਤਾਂ ਕਿਸੇ ਨੇ ਉਸ ਨੂੰ ਬੁਲਾਉਣ ਦੀ ਹਿੰਮਤ ਨਾ ਕੀਤੀ। ਮੱਘਰ ਸਿੰਘ ਨੂੰ ਕੋਈ ਛੇੜੇ ਵੀ ਕਿਵੇਂ? ਮਾੜੇ ਧੋੜੇ ਬੰਦੇ ਦੀ ਉਸ ਨੂੰ ਦੇਖ ਕੇ ਸਤਿ ਸ੍ਰੀ ਅਕਾਲ ਕਰਨ ਦੀ ਜੁਰਤ ਨਾ ਪੈਂਦੀ। ਉੱਚਾ ਲੰਮਾ ਆਮ ਬੰਦੇ ਨਾਲੋਂ ਡੂਢੇ ਸਰੀਰ ਦਾ ਮੱਘਰ ਸਿੰਘ ਜਦੋਂ ਹਾਥੀ ਵਾਂਗ ਤੁਰਦਾ ਤਾਂ ਧਰਤੀ ਹਿੱਲਦੀ ਸੀ। ਕੁੰਡੀਆਂ ਮੁੱਛਾਂ, ਸਿਰ ਤੇ ਝਾਫੇ ਵਰਗੇ ਵਾਲ, ਗੋਰਾ ਗੁਲਾਬੀ ਰੰਗ ਤੇ ਅੱਖਾਂ 'ਚ ਹਰ ਵੇਲੇ ਲਾਲੀ। ਸ਼ਾਇਦ ਉਹ 24 ਘੰਟੇ ਸ਼ਰਾਬ ਪੀ ਰੱਖਦਾ ਸੀ। ਆਮ ਉਹ ਕਾਲੇ ਕੱਪੜੇ ਪਾ ਕੇ ਰੱਖਦਾ, ਕਿਉਂ ਕੋਈ ਨਹੀਂ ਸੀ ਜਾਣਦਾ। ਕਾਲਾ ਤਹਿਮਤ, ਕਾਲਾ ਗੋਡਿਆਂ ਤੱਕ ਲੰਮਾ ਕੁੜਤਾ ਤੇ ਕਾਲਾ ਸਾਫਾ, ਜਿਸ ਨੂੰ ਉਹ ਸਿਰ ਤੇ ਘੱਟ ਤੇ ਕੱਛ ਜ਼ਿਆਦਾ ਦੇ ਕੇ ਰੱਖਦਾ ਸੀ। ਉਸ ਨੂੰ ਦੂਰੋਂ ਆਉਂਦੇ ਨੂੰ ਦੇਖ ਕੇ ਖੇਤਾਂ 'ਚ ਕੰਮ ਕਰਦੀਆਂ ਔਰਤਾਂ 10 ਗਜ ਪਿੱਛੇ ਹੋ ਕੇ ਤੁਰਦੀਆਂ।
ਇਸ ਦਾ ਵੀ ਖਾਸ ਕਾਰਨ ਸੀ। ਮੱਘਰ ਸਿੰਘ ਕੋਲ ਆਏ ਦਿਨ ਦੋ ਚਾਰ ਨਵੇਂ ਬੰਦੇ ਤੁਰੇ ਹੀ ਰਹਿੰਦੇ ਸੀ। ਉਸ ਦੇ ਨਾਲ ਦੇ ਡਰਾਈਵਰ ਤੇ ਟਰੱਕਾਂ ਦੀਆਂ ਲਾਰਾਂ ਲੱਗ ਜਾਂਦੀਆਂ ਸਨ। ਪਿੰਡ 'ਚ ਜਿਵੇਂ ਉਸ ਦੇ ਨਾਮ ਦੀ ਦਹਿਸ਼ਤ ਸੀ। ਆਮ ਸ਼ਰੀਫ ਬੰਦਾ ਉਸ ਦੇ ਲਾਗਿਓਂ ਨਹੀਂ ਸੀ ਲੰਘਦਾ, ਪਰ ਉਸ ਤੋਂ ਡਰਦਾ ਮਾਰਿਆ ਕੋਈ ਉਸ ਨੂੰ ਓਏ ਵੀ ਨਹੀਂ ਸੀ ਕਹਿੰਦਾ। ਇਸ ਪਿੰਡ 'ਚ ਕਿਸੇ ਨੂੰ ਪਤਾ ਨਹੀਂ ਸੀ ਕਿ ਮੱਘਰ ਸਿੰਘ ਕਦੇ ਪੁਲਿਸ 'ਚ ਥਾਣੇਦਾਰ ਹੁੰਦਾ ਸੀ। ਨਵੀਂ-ਨਵੀਂ ਨੌਕਰੀ ਸੀ ਉਸ ਦੀ, ਜਦੋਂ ਉਸ ਨੇ ਰਿਸ਼ਵਤਖੋਰੀ ਦਾ ਕੇਸ ਆਪਣੇ ਗਲ ਪਾ ਲਿਆ ਸੀ। ਕਿਸੇ ਗਲਤ ਬੰਦੇ ਤੋਂ ਉਸ ਨੇ ਪੈਸੇ ਖਾ ਲਏ ਸੀ ਤੇ ਅਗਲਿਆਂ ਨੇ ਮਿਨਿਸਟਰਾਂ ਤੱਕ ਪਹੁੰਚ ਕਰਕੇ ਥਾਣੇਦਾਰ ਦੀਆਂ ਫੀਤੀਆਂ ਲੁਹਾ ਦਿੱਤੀਆਂ ਸਨ। ਉਹ ਔਰਤ ਮੱਘਰ ਸਿੰਘ ਡਰਾਈਵਰ ਦੇ ਘਰ 'ਚ ਵੜ ਗਈ ਸੀ ਤਾਂ ਪਿੱਛਾ ਕਰਨ ਵਾਲਿਆਂ ਨੇ ਮੂੰਹ 'ਚ ਉਂਗਲਾਂ ਪਾ ਲਈਆਂ ਸਨ। "ਹੈਂ, ਇਹ ਤੀਵੀਂ ਕੌਣ ਐ? ਮੱਘਰ ਸਿੰਘ ਦੇ ਘਰ ਕੀ ਕਰਦੀ ਐ? ਇਹਦੇ ਨਾ ਧੀ ਨਾ ਭੈਣ, ਆਹ ਕਿੱਥੋਂ ਆ ਗਈ?" ਗੱਲ ਘੰਟੇ 'ਚ ਸਾਰੇ ਪਿੰਡ 'ਚ ਫੈਲ ਗਈ। ਲੋਕ ਦੂਰੋਂ ਪਾਰੋਂ ਮੱਘਰ ਸਿੰਘ ਦੇ ਘਰ ਦੇ ਆਸੇ-ਪਾਸੇ ਚੱਕਰ ਮਾਰਦੇ ਰਹੇ, ਪਰ ਅੰਦਰ ਜਾ ਕੇ ਦੇਖਣ ਦੀ ਕੋਈ ਹਿੰਮਤ ਨਾ ਕਰ ਸਕਿਆ। "ਬਹੁਤ ਮਾੜੀ ਗੱਲ ਐ। ਐਂ ਪਿੰਡ 'ਚ ਕੁੱਤਖਾਨਾ ਹੋਣ ਲੱਗ ਪਿਆ ਤਾਂ ਸਭ ਦੀਆਂ ਧੀਆਂ-ਭੈਣਾਂ 'ਤੇ ਮਾੜਾ ਅਸਰ ਪਊ," ਇੱਕ ਆਖਦਾ। "ਲੈ, ਐਂ ਕੀ ਪਤਾ, ਹੋ ਸਕਦਾ ਅਗਲੇ ਦੀ ਤੀਵੀਂ ਹੋਵੇ," ਦੂਜਾ ਸਲਾਹ ਦਿੰਦਾ। "ਇਹਦੀ ਤੀਵੀਂ ਕਿੱਥੋਂ ਆ ਗਈ? ਅੱਗੇ ਨਾ ਕਦੇ ਪਿੱਛੇ, ਕੋਈ ਤੀਵੀਂ ਕਿਸੇ ਨੇ ਦੇਖੀ ਨਹੀਂ। ਦਿਨ ਰਾਤ ਮੁਸ਼ਟੰਡੇ ਆਉਂਦੇ ਨੇ ਇਹਦੇ ਕੋਲ, ਅੱਜ ਤੱਕ ਬੁੜ੍ਹੀ ਤਾਂ ਕੋਈ ਆਈ ਨਹੀਂ ਦੇਖੀ," ਕੁੱਬੇ ਨਾਜ਼ਰ ਨੇ ਕਿਹਾ। "ਵਿਆਹ ਕਰ ਲਿਆ ਹੋਣਾ ਭਾਈ, ਥੋਨੂੰ ਨਹੀਂ ਸੱਦਿਆ ਅਗਲੇ ਨੇ," ਡੋਗਰ ਪਾਲੀ ਨੇ ਗੱਲ ਹਾਸੇ 'ਚ ਉਡਾਈ। "ਤਾਂ ਤੇਰੀ ਮਾਂ ਦਾ ਮਕਲਾਵਾ ਲੈ ਕੇ ਆਇਐ, ਵਿਆਹ ਹੋਵੇ ਤਾਂ ਕਿਸੇ ਨੂੰ ਪਤਾ ਨਾ ਲੱਗੇ," ਬੁੱਢੇ ਜੰਗੀਰ ਸਿੰਘ ਨੇ ਗੁੱਸੇ 'ਚ ਡੋਗਰ ਨੂੰ ਗਾਲ੍ਹ ਕੱਢੀ। ਸਾਰੇ ਹੱਸ ਪਏ, ਪਰ ਗੱਲ ਦਾ ਕੋਈ ਸਿਰਾ ਨਾ ਫੜ ਸਕਿਆ। ਲੋਕਾਂ ਦਾ ਸਾਰਾ ਦਿਨ ਘੁਸਰ-ਮੁਸਰ ਵਿੱਚ ਨਿਕਲ ਗਿਆ। ਰਾਤ ਪਈ ਤੇ ਮੱਘਰ ਸਿੰਘ ਟਰੱਕ ਲੈ ਕੇ ਗਿਆ। ਟਰੱਕ ਆਪਣੇ ਬਾਰ ਮੂਹਰੇ ਖੜ੍ਹਾ ਕੀਤਾ ਉਸ ਨੇ। ਲੋਕੀਂ ਦੂਰੋਂ ਦੇਖਦੇ ਰਹੇ, ਪਰ ਮੱਘਰ ਸਿੰਘ ਕੋਲ ਜਾ ਕੇ ਕਿਸੇ ਨੇ ਪੁੱਛਿਆ ਨਾ।
ਇਸ ਤਰ੍ਹਾਂ ਕਈ ਦਿਨ ਲੰਘ ਗਏ। ਹੁਣ ਉਹ ਔਰਤ ਆਮ ਹੋ ਗਈ ਸੀ। ਉਸ ਦਾ ਚਰਚਾ ਘਟ ਗਿਆ ਸੀ। ਉਹ ਦੇਸੂ ਦੀ ਦੁਕਾਨ ਤੋਂ ਸਮਾਨ ਲੈਣ ਆਉਂਦੀ ਤੇ ਚਲੀ ਜਾਂਦੀ। ਲੋਕ ਉਸ ਦਾ ਪਿੱਛਾ ਕਰਨੋਂ ਹਟ ਗਏ ਤੇ ਉਸ ਨੂੰ ਦੇਖ ਕੇ ਖੰਗੂਰੇ ਵੱਜਣੇ ਬੰਦ ਹੋ ਗਏ ਸਨ। ਉਹ ਸ਼ਾਇਦ ਖੁਦ ਵੀ ਇਸ ਗੱਲ ਨੂੰ ਮਹਿਸੂਸ ਕਰਦੀ ਸੀ। ਭਾਵੇਂ ਉਹ ਪੰਜਾਬੀ ਬੋਲਦੀ ਨਹੀਂ ਸੀ, ਪਰ ਸਮਝਦੀ ਸਾਰੀ ਸੀ। ਹਰ ਗੱਲ ਦਾ ਜਵਾਬ ਹਿੰਦੀ ਵਿੱਚ ਦਿੰਦੀ। ਹੁਣ ਉਹ ਛੱਤ 'ਤੇ ਚਲੀ ਜਾਂਦੀ, ਬਾਹਰ ਖੇਤਾਂ ਨੂੰ ਘੁੰਮਣ ਫਿਰਨ ਚਲੀ ਜਾਂਦੀ ਤੇ ਰਾਹ 'ਚ ਬੱਚਿਆਂ ਨਾਲ ਗੱਲਾਂ ਮਾਰਦੀ। ਪਰ ਉਸ ਦੇ ਘਰ ਕੋਈ ਨਾ ਆਉਂਦਾ ਤੇ ਨਾ ਹੀ ਕੋਈ ਉਸ ਨੂੰ ਬੁਲਾਉਂਦਾ। ਉਹ ਕਿਸੇ ਨਾਲ ਕੀ ਗੱਲ ਕਰਦੀ? ਕਿਸੇ ਨਾਲ ਜਾਣ ਨਾ ਪਹਿਚਾਣ ਸੀ ਉਸ ਦੀ ਪਿੰਡ ਵਿੱਚ। ਨਵਾਂ ਪਿੰਡ, ਨਵੇਂ ਲੋਕਾਂ ਤੇ ਨਵੇਂ ਮਾਹੌਲ ਵਿੱਚ ਉਹ ਆਈ ਸੀ। ਲੱਛਮੀ ਨਾਂ ਸੀ ਉਹਦਾ। 2 ਮਹੀਨੇ ਪਹਿਲਾਂ ਮੱਘਰ ਸਿੰਘ ਉਸ ਨੂੰ ਕਲਕੱਤੇ ਤੋਂ ਲੈ ਕੇ ਆਇਆ ਸੀ, ਸਿਰਫ਼ 1200 ਰੁਪਏ ਵਿੱਚ, ਉਹ ਵੀ ਭਾਈਵਾਲ 'ਚ ਤਿੰਨ ਹੋਰ ਦੋਸਤਾਂ ਨਾਲ ਮਿਲ ਕੇ। ਕਲਕੱਤੇ 'ਚ ਜਦ ਉਹ ਮਾਲ ਛੱਡਣ ਗਿਆ ਸੀ ਤੇ ਵਾਪਸੀ 'ਚ ਉਹ ਉਸ ਨੂੰ ਨਾਲ ਬਿਠਾ ਲਿਆਇਆ ਸੀ। ਮੁੜਦਾ ਹੋਇਆ ਉਹ ਲੁਧਿਆਣੇ ਗਿਆ, ਜਿੱਥੇ ਉਸ ਦੇ ਜੁੰਡੀਦਾਰ ਯਾਰ ਰਹਿੰਦੇ ਸਨ, ਪਰ ਉੱਥੇ ਉਸ ਨੂੰ ਕੋਈ ਨਾ ਮਿਲਿਆ। ਹਾਰ ਕੇ ਉਹ ਇਸ ਔਰਤ ਨੂੰ ਆਪਣੇ ਨਾਲ ਹੀ ਪਿੰਡ ਲੈ ਆਇਆ। ਐਦਾਂ ਪਹਿਲਾਂ ਹੋਇਆ ਨਹੀਂ ਸੀ ਕਦੇ ਕਿ ਕੋਈ ਔਰਤ ਮਹੀਨਾ 2 ਮਹੀਨੇ ਉਸ ਦੇ ਘਰ ਰਹੀ ਹੋਵੇ। ਉਹ ਹਨੇਰੇ ਸਵੇਰੇ ਤੀਵੀਂ ਲਿਆਉਂਦਾ ਤੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਟਰੱਕ 'ਤੇ ਬਿਠਾ ਕੇ ਛੱਡ ਆਉਂਦਾ। ਪਰ ਇਸ ਵਾਰ ਇਹ ਔਰਤ ਉਸ ਨੂੰ ਰੱਖਣੀ ਪੈ ਗਈ ਸੀ। ਉਸ ਦੇ ਨਾਲ ਦੇ ਯਾਰ ਦੋਸਤ ਉਸ ਨੂੰ ਮਿਲੇ ਨਹੀਂ ਸਨ। ਉਹਨਾਂ ਨੂੰ ਜਦੋਂ ਵੀ ਮੌਕਾ ਲੱਗਦਾ, ਚਾਰਾਂ ਪੰਜਾਂ 'ਚੋਂ ਇੱਕ ਜਾਂਦਾ ਤੇ ਇੱਕ ਔਰਤ ਲੈ ਆਉਂਦਾ। ਫਿਰ ਵਾਰ-ਵਾਰ ਉਹ ਉਸ ਔਰਤ ਨੂੰ ਆਪਣੇ ਕੋਲ ਰੱਖਦੇ, ਵਰਤਦੇ, ਛੱਡ ਆਉਂਦੇ। ਇੱਕ ਅਜੀਬ ਜਿਹਾ ਅਣਲਿਖਤ ਸਮਝੌਤਾ ਉਹਨਾਂ ਦਰਮਿਆਨ ਸੀ। ਉਹ ਆਪਸ ਵਿੱਚ ਔਰਤ ਨੂੰ ਵੰਡਦੇ, ਖਰਚਾ ਵੰਡਦੇ, ਜ਼ਿੰਦਗੀ ਦਾ ਮਜ਼ਾ ਲੁੱਟਦੇ। ਇਸ ਮਾਮਲੇ 'ਤੇ ਕਦੇ ਉਹ ਆਪਸ ਵਿੱਚ ਨਹੀਂ ਸੀ ਲੜੇ, ਘੁਲੇ ਨਹੀਂ ਸੀ ਕਦੇ ਵੀ ਉਹ ਪੈਸੇ ਦੇ ਰੌਲੇ ਵਿੱਚ। ਉਹਨਾਂ ਵਿੱਚ ਕਦੇ ਕੋਈ ਰੌਲਾ ਨਹੀਂ ਸੀ ਪਿਆ। ਮੱਘਰ ਸਿੰਘ ਸ਼ਾਮ ਨੂੰ ਸ਼ਰਾਬ ਦਾ ਡੱਕਿਆ ਹੋਇਆ ਆਉਂਦਾ, ਸਾਫਾ ਲਾਹ ਕੇ ਖੂੰਜੇ 'ਚ ਮਾਰਦਾ ਤੇ ਫਿਰ ਲੱਛਮੀ ਦੇ ਦੁਆਲੇ ਹੋ ਜਾਂਦਾ। ਕਿਸੇ ਰਬੜ ਦੀ ਗੁੱਡੀ ਵਾਂਗ ਉਹ ਉਸ ਦੇ ਅੰਗਾਂ ਨੂੰ ਤੋੜਦਾ ਮਰੋੜਦਾ ਤੇ ਉਸ ਨੂੰ ਪੁੱਠੀ ਸਿੱਧੀ ਕਰਦਾ ਤੇ ਫਿਰ ਘੁਰਾੜੇ ਮਾਰ ਕੇ ਸੌਂਦਾ।
ਤੇ ਲੱਛਮੀ ਦੁਪਹਿਰ ਦੇ 12 ਵਜੇ ਤੱਕ ਮਰੇ ਕੁੱਤੇ ਵਾਂਗ ਮੰਜੀ 'ਤੇ ਪਈ ਰਹਿੰਦੀ। ਡਰਾਈਵਰ ਕਦੋਂ ਉੱਠ ਕੇ ਚਲਾ ਜਾਂਦਾ, ਉਸ ਨੂੰ ਕੁਝ ਪਤਾ ਨਾ ਲੱਗਦਾ। ਉਸ ਦੇ ਹੱਡਾਂ ਦਾ ਚੂਰਾ ਹੋ ਜਾਂਦਾ ਸੀ ਸਵੇਰ ਤੱਕ। ਉਸ 'ਚ ਹਿੱਲਣ ਦੀ ਤਾਕਤ ਨਾ ਬਚਦੀ। ਸ਼ਾਮ ਹੁੰਦੀ, ਉਹ ਉੱਠਦੀ, ਨਹਾਉਂਦੀ ਧੋਂਦੀ ਤੇ ਲੰਮੇ ਕਾਲੇ ਵਾਲਾਂ ਦਾ ਜੂੜਾ ਬੰਨ੍ਹਦੀ, ਜੂੜੇ 'ਚ ਫੁੱਲ ਟੰਗਦੀ ਤੇ ਮੱਘਰ ਸਿੰਘ ਦੇ ਆਉਣ ਤੱਕ ਸਜ-ਧਜ ਕੇ ਤਿਆਰ ਹੋ ਜਾਂਦੀ। ਮੱਘਰ ਸਿੰਘ ਦੇ ਘਰ 'ਚ ਚਾਹ ਬਣਾਉਣ ਲਈ ਵੀ ਭਾਂਡਾ ਨਹੀਂ ਸੀ। ਲੱਛਮੀ ਨੇ ਆ ਕੇ ਦੋ ਕੱਪ, ਦੋ ਪਲੇਟਾਂ, ਚਾਹ ਬਣਾਉਣ ਲਈ ਪਤੀਲਾ ਖਰੀਦਿਆ। ਉਸੇ ਪਤੀਲੇ ਵਿੱਚ ਉਹ ਆਪਣੇ ਲਈ ਦਾਲ ਤੇ ਚਾਵਲ ਬਣਾ ਲੈਂਦੀ ਸੀ। ਇੱਕ ਮਿੱਟੀ ਦਾ ਚੁੱਲ੍ਹਾ ਇੱਟਾਂ ਰੱਖ ਕੇ ਉਸ ਨੇ ਬਣਾ ਲਿਆ। ਕੱਚੀ ਜਿਹੀ ਰਸੋਈ ਨੂੰ ਗੋਹਾ ਤੇ ਮਿੱਟੀ ਪਾ ਕੇ ਲਿੱਪਿਆ ਤੇ ਚਾਰ ਗਲਾਸ ਕੱਚ ਦੇ, ਜਿਨ੍ਹਾਂ 'ਚ ਮੱਘਰ ਸਿੰਘ ਤੇ ਉਸ ਦੇ ਦੋਸਤ ਸ਼ਰਾਬ ਪੀਂਦੇ ਹੁੰਦੇ ਸਨ, ਧੋ ਸੰਵਾਰ ਕੇ ਉਸ ਨੇ ਰੱਖ ਦਿੱਤੇ। ਮੱਘਰ ਸਿੰਘ ਦੇ ਪੁਰਾਣੇ ਸੁੱਟੇ ਹੋਏ ਕੱਪੜੇ ਵੇਚ ਕੇ ਉਸ ਨੇ ਦੋ ਸਟੀਲ ਦੇ ਕੌਲੇ ਖਰੀਦ ਲਏ ਤੇ ਉਸੇ ਦੀਆਂ ਸ਼ਰਾਬ ਦੀਆਂ ਖਾਲੀ ਬੋਤਲਾਂ ਦੇ ਕੇ ਉਹ ਪਲਾਸਟਿਕ ਦੇ ਡੱਬੇ ਰਸੋਈ ਵਿੱਚ ਰੱਖਣ ਲਈ ਲੈ ਆਈ। ਹੁਣ ਰਸੋਈ ਰਸੋਈ ਲੱਗਦੀ ਸੀ। ਲੱਛਮੀ ਕੀ ਕਰਦੀ ਸੀ, ਮੱਘਰ ਸਿੰਘ ਨੂੰ ਕੋਈ ਦਿਲਚਸਪੀ ਨਹੀਂ ਸੀ, ਨਾ ਹੀ ਉਸ ਕੋਲ ਟਾਈਮ ਸੀ। ਉਸ ਨੇ ਘਰ ਕਦੇ ਰੋਟੀ ਨਹੀਂ ਸੀ ਖਾਧੀ, ਬਾਹਰ ਹੀ ਖਾ ਪੀ ਕੇ ਆਉਂਦਾ। ਹਾਂ, ਲੱਛਮੀ ਨੂੰ ਉਹ ਜ਼ਰੂਰ ਪੈਸੇ ਦਿੰਦਾ ਤਾਂ ਜੋ ਆਪਣੀ ਮਰਜ਼ੀ ਦਾ ਖਾ ਪੀ ਸਕੇ। ਪਹਿਲੀ ਰਾਤ ਉਹ ਉਸ ਲਈ ਰੋਟੀ ਢਾਬੇ ਤੋਂ ਲੈ ਕੇ ਆਇਆ ਸੀ। "ਹਮ ਨਹੀਂ ਖਾਏਗੀ ਸਾਹਿਬ।" ਲੱਛਮੀ ਨੇ ਮੂੰਹ ਦੂਜੇ ਪਾਸੇ ਕਰ ਲਿਆ। "ਕਿਉਂ?" ਮੱਘਰ ਸਿੰਘ ਨੇ ਗੁੱਸੇ 'ਚ ਪੁੱਛਿਆ। "ਹਮੇਂ ਯੇ ਖਾਣਾ ਅੱਛਾ ਨਹੀਂ ਲਗਤਾ ਸਾਹਿਬ, ਹਮ ਸਿਰਫ ਦਾਲ ਭਾਤ ਹੀ ਖਾਤੇ ਹੈਂ।" ਉਹ ਬਰੀਕ ਜਿਹੀ ਆਵਾਜ਼ 'ਚ ਬੋਲੀ। "ਉਹ ਕਿਆ ਹੋਤਾ ਹੈ?" ਮੱਘਰ ਸਿੰਘ ਦੇ ਸਮਝ ਨਾ ਆਈ। "ਦਾਲ ਚਾਵਲ ਸਾਹਿਬ," ਉਹ ਗਰਦਨ ਸੁੱਟੀ ਬੋਲੀ। "ਚੱਲ, ਕੱਲ੍ਹ ਨੂੰ ਦਾਲ ਚੌਲ ਖਾ ਲਈਂ, ਅੱਜ ਦਾ ਦਿਨ ਆਹ ਖਾ ਲੈ," ਮੱਘਰ ਸਿੰਘ ਨੇ ਉਸ ਨੂੰ ਸਮਝਾਇਆ। "ਨਹੀਂ, ਹਮ ਨਹੀਂ ਖਾ ਸਕਤੇ।" ਉਸ ਨੇ ਨਾਂਹ 'ਚ ਸਿਰ ਹਿਲਾਇਆ। "ਨਹੀਂ ਖਾਣੀ ਤਾਂ ਖੂਹ ਮੇਂ ਪੜੋ।" ਉਸ ਨੇ ਗੁੱਸੇ 'ਚ ਰੋਟੀ ਵਿਹੜੇ 'ਚ ਵਗਾਹ ਕੇ ਮਾਰੀ। ਇੱਕ ਦਿਨ ਕੀ, ਲੱਛਮੀ ਨੇ 3 ਦਿਨ ਤੱਕ ਕੁਝ ਨਾ ਖਾਧਾ। ਉਹ ਬਿਮਾਰਾਂ ਵਾਂਗ ਮੰਜੇ 'ਤੇ ਪੈ ਗਈ। ਹਾਰ ਕੇ ਮੱਘਰ ਸਿੰਘ ਨੇ ਉਸ ਨੂੰ ਦਾਲ ਚੌਲਾਂ ਵਾਸਤੇ ਪੈਸੇ ਦੇਣੇ ਸ਼ੁਰੂ ਕਰ ਦਿੱਤੇ।
ਤੇ ਉਹ ਆਪਣਾ ਖਾਣ-ਪੀਣ ਬਣਾ ਕੇ ਖਾਣ ਲੱਗ ਪਈ ਸੀ। "तुम एक दिन मछली लेके आना साहिब, हम बहुत अच्छी बनाते हैं," ਲਕਸ਼ਮੀ ਨੇ ਇੱਕ ਦਿਨ ਫਰਮਾਇਸ਼ ਪਾਈ। ਤੇ ਦੂਜੇ ਦਿਨ ਪਤਾ ਨਹੀਂ ਮੱਘਰ ਸਿੰਘ ਨੂੰ ਉਸ 'ਤੇ ਤਰਸ ਆਇਆ ਜਾਂ ਉਸ ਦੇ ਉੱਦਾਂ ਹੀ ਯਾਦ ਰਹਿ ਗਿਆ ਤੇ ਉਹ ਆਉਂਦਾ ਹੋਇਆ ਸ਼ਹਿਰੋਂ ਮੱਛੀ ਲੈ ਆਇਆ। ਲਕਸ਼ਮੀ ਖੁਸ਼ ਹੋਈ। ਉਸ ਨੇ ਮਸਾਲੇ ਪਾ ਕੇ ਮੱਛੀ ਭੁੰਨੀ ਤਾਂ ਦੂਰ-ਦੂਰ ਤੱਕ ਖੁਸ਼ਬੂ ਫੈਲ ਗਈ। ਸ਼ਰਾਬ ਪੀਂਦੇ ਮੱਘਰ ਸਿੰਘ ਨੂੰ ਜਦੋਂ ਉਹਨੇ ਮੱਛੀ ਦੇ ਟੁਕੜੇ ਖਾਣ ਲਈ ਦਿੱਤੇ ਤਾਂ ਉਹ ਇੱਕੋ ਸਾਹੇ ਖਾ ਗਈ। "ਲੱਛੀ, ਹੋਰ ਮੱਛੀ ਹੈਗੀ ਐ?" ਉਸ ਨੇ ਰਸੋਈ 'ਚ ਬੈਠੀ ਲਕਸ਼ਮੀ ਨੂੰ ਹਾਕ ਮਾਰ ਕੇ ਪੁੱਛਿਆ। "ਅਭੀ ਲਾਤੀ ਹੂੰ," ਆਖ ਕੇ ਲਕਸ਼ਮੀ ਨੇ ਆਪਣੇ ਹਿੱਸੇ ਦੀ ਮੱਛੀ ਇੱਕ-ਇੱਕ ਕਰਕੇ ਉਹਦੇ ਮੂੰਹ ਵਿੱਚ ਪਾ ਦਿੱਤੀ। ਬਾਅਦ ਵਿੱਚ ਆਪਣੀ ਸਾੜੀ ਨਾਲ ਉਸ ਦਾ ਮੂੰਹ ਸਾਫ਼ ਕਰ ਦਿੱਤਾ। "ਤੁਮ ਕਿਤਨੇ ਸੁੰਦਰ ਹੋ," ਉਹ ਉਸ ਦੀਆਂ ਅੱਖਾਂ 'ਚੋਂ ਦੇਖਦੀ ਹੋਈ ਬੋਲੀ। "ਕਿਉਂ, ਮੇਰੇ ਫੁੱਲ ਲੱਗੇ ਨੇ?" ਮੱਘਰ ਸਿੰਘ ਹੱਸਿਆ। "ਸੱਚ, ਬਹੁਤ ਅੱਛੇ ਲੱਗਤੇ ਹੋ ਤੁਮ ਸਾਹਿਬ, ਜਬ ਹੱਸਤੇ ਹੋ।" ਉਸ ਨੇ ਆਪਣੀਆਂ ਉਂਗਲਾਂ ਉਸ ਦੇ ਜੂੰਡਿਆਂ ਵਰਗੇ ਵਾਲਾਂ 'ਚ ਫੇਰੀਆਂ। "ਆਹ ਤੂੰ ਜੂੜੇ 'ਤੇ ਫੁੱਲ ਕਿੱਥੋਂ ਲਿਆ ਕੇ ਲਾਉਂਦੀ ਐਂ ਲੱਛੀ?" ਮੱਘਰ ਸਿੰਘ ਨੇ ਉਸ ਦੇ ਜੂੜੇ 'ਚ ਲੱਗੇ ਫੁੱਲ ਬਾਹਰ ਖਿੱਚੇ। "ਬਾਗ ਮੇਂ ਸੇ ਲਾਤੀ ਹੂੰ ਸਾਹਿਬ," ਉਹ ਸ਼ਰਮਾਈ। "ਬਾਗ ਤੇਰੇ ਪਿਓ ਦਾ ਲਾਇਆ ਇੱਥੇ? ਮੈਂ ਤਾਂ ਕਦੇ ਪਿੰਡ 'ਚ ਅੱਕ ਦਾ ਫੁੱਲ ਨਹੀਂ ਦੇਖਿਆ।" ਮੱਘਰ ਸਿੰਘ ਨੇ ਉਸ ਦਾ ਜੂੜਾ ਖੋਲ੍ਹ ਦਿੱਤਾ। "ਤੁਮਾਰੇ ਲੀਏ ਹੀ ਲਗਾਤੀ ਹੂੰ ਨਾ, ਕਹੀਂ ਸੇ ਵੀ ਢੂੰਢ ਲਾਊਂ," ਆਖ ਕੇ ਉਹ ਸ਼ੀਸ਼ੇ ਮੂਹਰੇ ਜਾ ਖੜ੍ਹੀ ਹੋਈ। "ਦੇਖ, ਕਿਤਨੇ ਸੁੰਦਰ ਲੱਗਤੇ ਹੈਂ ਹਮ," ਉਹ ਮੱਘਰ ਸਿੰਘ ਵੱਲ ਪਿੱਠ ਕਰਕੇ ਬੋਲ ਰਹੀ ਸੀ। "ਇਸ ਸ਼ੀਸ਼ੇ ਨੇ ਬਹੁਤ ਕੁਝ ਦੇਖਿਆ ਹੋਇਆ ਹੈ," ਮੱਘਰ ਸਿੰਘ ਉੱਥੇ ਬੈਠਾ ਹੀ ਬੋਲਿਆ। ਪਤਾ ਨਹੀਂ ਕੀ ਸੋਚ ਕੇ ਲਕਸ਼ਮੀ ਉੱਥੇ ਖੜ੍ਹੀ-ਖੜ੍ਹੀ ਰੋ ਪਈ। "ਰੋਂਦੀ ਕਿਉਂ ਐ? ਅੱਜ ਤੱਕ ਕਿੰਨੀਆਂ ਕੁੜੀਆਂ ਇੱਥੇ ਆਈਆਂ, ਪਰ ਕੋਈ ਰੋ ਕੇ ਨਹੀਂ ਗਈ। ਸਭ ਹੱਸਦੀਆਂ ਖੇਡਦੀਆਂ ਗਈਆਂ ਨੇ। ਤੈਨੂੰ ਕੀ ਤਕਲੀਫ਼ ਐ?" ਮੱਘਰ ਸਿੰਘ ਖਿੱਸ ਪਿਆ। "ਔਰ ਵੀ ਕੁੜੀਆਂ ਆਤੀ ਹੈਂ?" ਉਹ ਹੈਰਾਨ ਹੋਈ। "ਹੋਰ ਤੇਰੇ ਕੱਲੀ ਦੇ ਨਹੀਂ ਕੁਛ ਲੱਗਿਆ ਹੋਇਆ, ਬਥੇਰੀਆਂ ਤੁਰੀਆਂ ਫਿਰਦੀਆਂ ਨੇ," ਮੱਘਰ ਸਿੰਘ ਨੇ ਸਹਿਜੇ ਹੀ ਕਹਿ ਦਿੱਤਾ। "ਫਿਰ ਹਮੇਂ ਯਹਾਂ ਕਿਉਂ ਲਾਏ ਹੋ?" ਉਹ ਫੇਰ ਰੋ ਪਈ। "ਪੈਸੇ ਦੇ ਕੇ ਲਿਆਇਆਂ, ਹੋਰ ਤੇਰਾ ਡੋਲਾ ਲੈ ਕੇ ਆਇਆਂ ਇੱਥੇ?"
ਮੱਘਰ ਸਿੰਘ ਨੇ ਫੁਕਾਰਾ ਜਿਹਾ ਛੱਡਿਆ। ਲੱਛਮੀ ਚੁੱਪ ਹੋ ਗਈ ਤੇ ਨੀਵੀਂ ਪਾ ਕੇ ਦੇਰ ਤੱਕ ਸੋਚਦੀ ਰਹੀ। ਮੱਘਰ ਪਤਾ ਨਹੀਂ ਕਦੋਂ ਸ਼ਰਾਬ ਦੇ ਨਸ਼ੇ ਵਿੱਚ ਉੱਥੇ ਬੈਠਾ-ਬੈਠਾ ਹੀ ਸੌਂ ਗਿਆ। ਲੱਛਮੀ ਨੂੰ ਯਾਦ ਆਇਆ, ਸੱਚ ਹੀ ਤਾਂ ਕਿਹਾ ਸੀ ਮੱਘਰ ਸਿੰਘ ਨੇ ਕਿ ਉਹ ਉਸ ਨੂੰ ਪੈਸੇ ਦੇ ਕੇ ਲਿਆਇਆ ਹੈ। ਸਿਰਫ਼ 1200 ਰੁਪਏ ਵਿੱਚ ਉਸ ਦਾ ਸੌਦਾ ਹੋਇਆ ਸੀ। ਉਸ ਦੇ ਮੁਹੱਲੇ ਦੀਆਂ ਕਿੰਨੀਆਂ ਹੀ ਕੁੜੀਆਂ ਐਦਾਂ ਜਾਂ ਤਾਂ ਵੇਚੀਆਂ ਗਈਆਂ ਸਨ ਜਾਂ ਫਿਰ ਕਿਰਾਏ 'ਤੇ ਕੁਝ ਸਮੇਂ ਲਈ ਬਾਹਰ ਭੇਜੀਆਂ ਜਾਂਦੀਆਂ ਸਨ। ਅੰਤਾਂ ਦੀ ਗਰੀਬੀ ਸੀ ਉਹਨਾਂ ਦੀ ਬਸਤੀ ਵਿੱਚ ਤੇ ਜਿਸਮ ਵੇਚਣਾ ਕੋਈ ਗੁਨਾਹ ਨਹੀਂ ਸੀ। ਬਲਕਿ ਜਿਸ ਦੇ ਘਰ ਸੋਹਣੀ ਜਾਂ ਜਵਾਨ ਕੁੜੀ ਹੁੰਦੀ ਤਾਂ ਉਹ ਦਿਨਾਂ 'ਚ ਅਮੀਰ ਹੋ ਜਾਂਦਾ ਸੀ। ਪਰ ਲੱਛਮੀ ਨਾ ਤਾਂ ਸੋਹਣੀ ਸੀ, ਨਾ ਭਰ ਜਵਾਨੀ ਸੀ ਉਸ ਉੱਤੇ। 24 ਸਾਲਾਂ ਦੀ ਹੋ ਗਈ ਸੀ ਉਹ, ਪਰ ਲੱਗਦੀ 18 ਦੀ ਹੀ ਸੀ। ਆਮ ਬੰਗਾਲੀਆਂ ਵਾਂਗ ਕਾਲਾ ਰੰਗ ਉਸ ਦਾ ਸੀ। ਨਿੱਕਾ ਜਿਹਾ ਕੱਦ ਤੇ ਸਾਦਾ ਜਿਹਾ ਚਿਹਰਾ। ਜੇ ਉਸ ਦੇ ਵਿੱਚ ਕੋਈ ਖੂਬਸੂਰਤ ਚੀਜ਼ ਸੀ ਤਾਂ ਉਸ ਦੀਆਂ ਮ੍ਰਿਗ ਨੈਣੀਆਂ ਅੱਖਾਂ, ਅੱਖਾਂ 'ਤੇ ਲੰਮੀਆਂ ਪਲਕਾਂ ਜਾਂ ਫਿਰ ਉਸ ਦੇ ਗਿੱਟਿਆਂ ਤੱਕ ਪੈਂਦੇ ਟੋਕਰਾ ਭਰ ਵਾਲ, ਘੁੰਗਰਾਲੇ ਤੇ ਰੇਸ਼ਮੀ ਵਾਲ। ਮੱਘਰ ਸਿੰਘ ਨੂੰ ਉਹ ਪਹਿਲੀ ਨਜ਼ਰ 'ਚ ਬਿਲਕੁਲ ਵੀ ਚੰਗੀ ਨਾ ਲੱਗੀ। ਜਦੋਂ ਮਾਲਕਣ ਨੇ 1500 ਰੁਪਏ ਮੰਗੇ ਤਾਂ ਉਹ ਹੱਸ ਪਿਆ। "ਆਹ ਤੀਵੀਂ ਦਾ 1500 ਰੁਪਇਆ! ਨਾ ਕੱਦ, ਨਾ ਕਾਠ, ਨਾ ਰੰਗ, ਨਾ ਰੂਪ। ਜਮਾਂ ਹੀ ਮਾਤਾ ਦਾ ਮਾਲ।" "ਨਹੀਂ ਬਾਬੂ ਜੀ, 1500 ਰੁਪਏ ਸੇ ਏਕ ਪੈਸਾ ਵੀ ਕਮ ਨਹੀਂ ਹੋਗਾ।" ਬੁੱਢੀ ਬੰਗਾਲਣ ਅੜ ਗਈ ਸੀ। "1500 ਨੂੰ ਕੀ ਏ ਇਹਦੇ 'ਚ?" ਉਹ ਫੇਰ ਹੱਸਿਆ। "ਬਿਲਕੁਲ ਨਹੀਂ ਸਾਹਿਬ, ਅਗਰ ਕੁਆਰੀ ਨਾ ਹੁਈ ਤੋ ਪੈਸੇ ਵਾਪਸ ਕਰ ਦੇਂਗੇ।" ਬੰਗਾਲਣ ਨੇ ਕੁੜੀ ਦੀ ਕੁਆਲਿਟੀ ਦੱਸੀ। "ਚੰਗਾ ਫਿਰ, ਆਹ ਫੜ 1200 ਰੁਪਏ, ਐਦੂੰ ਵੱਧ ਇੱਕ ਪੈਸਾ ਨਹੀਂ ਹੈਗਾ।" ਮੱਘਰ ਸਿੰਘ ਨੇ 100 ਦੇ 12 ਨੋਟ ਜੇਬ ਵਿੱਚੋਂ ਕੱਢ ਕੇ ਉਸ ਵੱਲ ਵਧਾਏ। ਮਾਲਕਣ ਨੇ ਨੱਕ ਵੱਟਦੀ ਨੇ ਪੈਸੇ ਫੜ ਲਏ ਤੇ ਲੱਛਮੀ ਦਾ ਰੱਸਾ ਮੱਘਰ ਸਿੰਘ ਨੂੰ ਫੜਾ ਦਿੱਤਾ। ਇਹ ਸੌਦਾ ਲੱਛਮੀ ਦੇ ਸਾਹਮਣੇ ਹੀ ਹੋਇਆ ਸੀ ਤੇ ਹੁਣ ਉਹ ਉਸ ਨਾਲ ਰਹਿ ਵੀ ਰਹੀ ਸੀ ਕੁਝ ਦੇਰ ਲਈ। ਫਿਰ ਉਹ ਉਸ ਨੂੰ ਵਾਪਸ ਛੱਡ ਆਵੇਗਾ। ਫਿਰ ਕੋਈ ਹੋਰ ਆਵੇਗਾ, ਉਸ ਦੇ ਪੈਸੇ ਦੇਵੇਗਾ ਤੇ ਉਸ ਨੂੰ ਲੈ ਜਾਵੇਗਾ।
ਇਸ ਤਰ੍ਹਾਂ ਉਸ ਦੇ ਸੌਦੇ ਹੁੰਦੇ ਰਹਿਣਗੇ। ਸੋਚ-ਸੋਚ ਕੇ ਪਤਾ ਨਹੀਂ ਕਦੋਂ ਰਾਤ ਲੰਘ ਗਈ ਤੇ ਲੱਛਮੀ ਨੇ ਅੱਖ ਵੀ ਨਾ ਝਪਕੀ। ਦਿਨ ਚੜ੍ਹਿਆ ਤੇ ਮੱਘਰ ਸਿੰਘ ਟਰੱਕ ਲੈ ਕੇ ਬਾਹਰ ਚਲਾ ਗਿਆ। 11 ਕੁ ਵਜੇ ਕਿਸੇ ਨੇ ਮੱਘਰ ਸਿੰਘ ਦਾ ਨਾਂ ਲੈ ਕੇ ਆਵਾਜ਼ ਮਾਰੀ। ਲੱਛਮੀ ਅੱਧ ਸੁੱਤੀ ਜਿਹੀ ਉੱਠ ਕੇ ਬਾਹਰ ਗਈ। ਸਾਹਮਣੇ ਚਿੱਟੀ ਦਾੜ੍ਹੀ ਵਾਲਾ ਕੋਈ ਬਜ਼ੁਰਗ ਖੜ੍ਹਾ ਸੀ। "ਕੌਣ ਹੈ ਆਪ?" ਲੱਛਮੀ ਹੈਰਾਨ ਹੋ ਗਈ। ਅੱਜ ਪਹਿਲੀ ਵਾਰ ਕੋਈ ਇਸ ਘਰ 'ਚ ਆਇਆ ਸੀ। "ਮੱਘਰ ਸਿੰਘ ਕਿੱਥੇ ਐ?" ਬਜ਼ੁਰਗ ਅੱਗੇ ਲੰਘ ਆਇਆ। "ਵੋ ਤੋ ਕਾਮ ਪੇ ਗਏ ਹੈਂ।" ਉਹ ਸਮਝ ਗਈ ਸੀ ਕਿ ਕੋਈ ਮੱਘਰ ਸਿੰਘ ਦੀ ਜਾਣ ਪਹਿਚਾਣ ਵਾਲਾ ਹੈ। "ਮੈਂ ਉਸ ਦਾ ਬਾਪੂ ਹਾਂ, ਨਿਹਾਲ ਸਿੰਘ। ਮਿਲਣ ਆਇਆ ਹਾਂ ਉਸ ਨੂੰ।" ਬਜ਼ੁਰਗ ਨੇ ਹੱਥ 'ਚ ਫੜਿਆ ਝੋਲਾ ਵਿਹੜੇ 'ਚ ਪਈ ਮੰਜੀ 'ਤੇ ਰੱਖ ਦਿੱਤਾ। ਲੱਛਮੀ ਦੇ ਅੱਧੀ ਕੁ ਗੱਲ ਸਮਝ ਆਈ, ਪਰ ਉਸ ਨੇ ਹਾਂ 'ਚ ਸਿਰ ਹਿਲਾਇਆ। ਬਜ਼ੁਰਗ ਉੱਥੇ ਵਿਹੜੇ 'ਚ ਹੀ ਮੰਜੇ 'ਤੇ ਬੈਠ ਗਿਆ। ਲੱਛਮੀ ਉਸ ਲਈ ਚਾਹ ਬਣਾ ਲਿਆਈ। ਉਸ ਦੇ ਨਹਾਉਣ ਲਈ ਪਾਣੀ ਗਰਮ ਕਰਕੇ ਦਿੱਤਾ ਤੇ ਧੋਤਾ ਹੋਇਆ ਪਰਨਾ ਉਸ ਨੂੰ ਪਿੰਡਾ ਪੂੰਝਣ ਲਈ ਦੇ ਦਿੱਤਾ। ਬਜ਼ੁਰਗ ਦੁਪਹਿਰੇ ਖਾ ਪੀ ਕੇ ਸੌਂ ਗਿਆ ਤੇ ਲੱਛਮੀ ਆਪਣੇ ਕੰਮ-ਧੰਦਿਆਂ ਵਿੱਚ ਲੱਗ ਗਈ। ਰਾਤ ਹੋਈ, ਮੱਘਰ ਸਿੰਘ ਘਰ ਆਇਆ। ਬਾਪੂ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਸ ਨੂੰ ਗੱਲ ਨਾ ਸੁੱਝੀ ਕਿ ਕੀ ਕਹੇ। ਮੂੰਹ ਜਿਹਾ ਛੁਪਾ ਕੇ ਉਹ ਅੰਦਰ ਲੰਘ ਗਿਆ। ਨਿਹਾਲ ਸਿੰਘ ਬਗੈਰ ਕੁਝ ਕਹੇ-ਸੁਣੇ ਬਹੁਤ ਕੁਝ ਸਮਝ ਗਿਆ। ਪੁੱਤ ਨੂੰ ਉਹ ਕਹੇ ਵੀ ਕੀ? ਦਿਨ ਚੜ੍ਹਿਆ, ਮੱਘਰ ਮੂੰਹ ਹਨੇਰੇ ਹੀ ਉੱਠ ਕੇ ਕੰਮ 'ਤੇ ਚਲਾ ਗਿਆ। ਬਾਪੂ ਦੇ ਮੱਥੇ ਵੀ ਨਾ ਲੱਗਿਆ। ਇਸ ਤਰ੍ਹਾਂ ਦੋ-ਤਿੰਨ ਦਿਨ ਲੰਘ ਗਏ। ਬਾਪੂ ਘਰ ਰਹਿੰਦਾ, ਲੱਛਮੀ ਸਾਰਾ ਦਿਨ ਉਸ ਦੀ ਸੇਵਾ 'ਚ ਲੱਗੀ ਰਹਿੰਦੀ। ਉਸ ਦੇ ਕੱਪੜੇ ਧੋਂਦੀ, ਰੋਟੀ ਬਣਾ ਕੇ ਖਿਲਾਉਂਦੀ ਤੇ ਹੋਰ ਨਿੱਕੇ-ਸੁੱਕੇ ਕੰਮ ਕਰਦੀ ਰਹਿੰਦੀ। ਜਿੱਦਣ ਦਾ ਬਾਪੂ ਆਇਆ ਸੀ, ਮੱਘਰ ਸਿੰਘ ਸ਼ਰਾਬ ਪੀ ਕੇ ਘਰ ਨਹੀਂ ਸੀ ਆਇਆ ਤੇ ਨਾ ਹੀ ਉਹ ਲੱਛਮੀ ਨਾਲ ਬਹੁਤਾ ਬੋਲਿਆ ਸੀ। ਲੱਛਮੀ ਵੀ ਡਰੀ-ਡਰੀ ਜਿਹੀ ਫਿਰਦੀ ਸੀ। ਭਾਵੇਂ ਉਸ ਨੂੰ ਪੰਜਾਬੀ ਕਲਚਰ ਬਾਰੇ ਜ਼ਿਆਦਾ ਪਤਾ ਨਹੀਂ ਸੀ, ਪਰ ਫੇਰ ਵੀ ਉਹ ਬਾਪੂ ਸਾਹਮਣੇ ਸਿਰ ਢੱਕ ਕੇ ਰੱਖਦੀ, ਅੱਖਾਂ ਝੁਕਾ ਕੇ ਗੱਲ ਕਰਦੀ ਤੇ ਮੱਘਰ ਸਿੰਘ ਨੂੰ ਨਾ ਬੁਲਾਉਂਦੀ। ਅਜੀਬ ਜਿਹੀ ਚੁੱਪ ਚਾਰੇ ਪਾਸੇ ਵਰਤ ਗਈ ਸੀ। ਮੱਘਰ ਸਿੰਘ ਦੀ ਚੁੱਪ ਤੇ ਸ਼ਰਮ ਦਾ ਕਾਰਨ ਹੋਰ ਸੀ।
ਇਹ ਉਦੋਂ ਦੀ ਗੱਲ ਹੈ ਜਦੋਂ ਉਹ ਥਾਣੇਦਾਰ ਹੁੰਦਾ ਸੀ। ਆਪਣੇ ਨਾਲ ਕੰਮ ਕਰਦੇ ਇੱਕ ਦੋਸਤ ਕਰਮ ਸਿੰਘ ਨਾਲ ਉਸ ਦੀ ਚੰਗੀ ਯਾਰੀ ਸੀ। ਕਰਮ ਸਿੰਘ ਨੂੰ ਕਿਸੇ ਮੁਕੱਦਮੇ 'ਚ ਪੈਸਿਆਂ ਦੀ ਲੋੜ ਸੀ ਤੇ ਉਸ ਨੇ ਮੱਘਰ ਸਿੰਘ ਨੇ ਬਿਨਾਂ ਬਾਪ ਨੂੰ ਪੁੱਛੇ-ਦੱਸਿਆਂ ਆਪਣੇ ਨਾਂ ਲੱਗੀ ਜ਼ਮੀਨ ਗਹਿਣੇ ਧਰੀ ਤੇ 70,000 ਰੁਪਏ ਲੈ ਕੇ ਕਰਮ ਸਿੰਘ ਨੂੰ ਦੇ ਦਿੱਤਾ। ਕਰਮ ਸਿੰਘ ਨੇ ਵੀ ਸ਼ਰਾਬ ਦੇ ਨਸ਼ੇ 'ਚ ਆਪਣੀ ਭੈਣ ਦਾ ਰਿਸ਼ਤਾ ਥਾਣੇਦਾਰ ਮੱਘਰ ਸਿੰਘ ਨਾਲ ਪੱਕਾ ਕਰ ਦਿੱਤਾ। ਜ਼ਮੀਨ ਗਹਿਣੇ ਧਰਨ ਦੀ ਗੱਲ ਨਿਹਾਲ ਸਿੰਘ ਤੱਕ ਵੀ ਪਹੁੰਚ ਗਈ। ਉਸ ਨੂੰ ਯਕੀਨ ਨਾ ਆਇਆ। "ਆਹ ਮੈਂ ਕੀ ਸੁਣ ਰਿਹਾਂ ਮੱਘਰਾ?" ਬਾਪੂ ਨੇ ਉਸ ਕੋਲ ਬਿਠਾ ਕੇ ਪੁੱਛਿਆ। "ਕੋਈ ਖ਼ਾਸ ਗੱਲ ਨਹੀਂ ਬਾਪੂ ਜੀ, ਸਮਝੌਤਾ ਹੋਇਆ ਮੇਰੇ ਕਰਮਾਂ ਨਾਲ। ਜਦੋਂ ਉਸ ਦਾ ਮਕਾਨ ਵਿਕ ਗਿਆ, ਉਹ ਮੇਰੇ ਪੈਸੇ ਮੋੜ ਦਊਗਾ, ਫਿਰ ਆਪਣੀ ਜ਼ਮੀਨ ਆਪਾਂ ਛੁਡਾ ਲਵਾਂਗੇ।" ਉਹ ਪੂਰੇ ਵਿਸ਼ਵਾਸ ਨਾਲ ਬੋਲਿਆ। "ਸਮਝੌਤੇ ਤੇ ਸੌਦੇ 'ਚ ਕੋਈ ਜ਼ਿਆਦਾ ਫ਼ਰਕ ਨਹੀਂ ਹੁੰਦਾ ਮੱਘਰਾ। ਦੋਵੇਂ ਇੱਕੋ ਚੀਜ਼ ਦੇ ਦੋ ਨਾਂ ਨੇ। ਕਈ ਵਾਰੀ ਬੰਦਾ ਸਮਝੌਤਾ ਕਰਦਾ ਹੈ ਤੇ ਕਈ ਵਾਰੀ ਸੌਦਾ। ਗੱਲ ਉਹੀ ਐ। ਮੈਨੂੰ ਨਹੀਂ ਲੱਗਦਾ ਕਿ ਤੂੰ ਇਸ ਸੌਦੇ 'ਚ ਕੁਝ ਖੱਟੇਂਗਾ।" ਬਾਪੂ ਦੁਖੀ ਆਵਾਜ਼ 'ਚ ਬੋਲਿਆ। "ਕਿਉਂ? ਐਂ ਕਿਉਂ ਸੋਚਦੇ ਹੋ ਬਾਪੂ ਜੀ ਤੁਸੀਂ? ਮੇਰਾ ਦੋਸਤ ਐ, ਕੋਈ ਗੈਰ ਥੋੜ੍ਹੀ ਐ।" ਉਸ ਦੇ ਜਵਾਨ ਖ਼ੂਨ ਤੋਂ ਦੋਸਤ ਦੀ ਨਿੰਦਿਆ ਸਹਾਰੀ ਨਾ ਗਈ। "ਕਿਹੜੇ ਦੋਸਤ ਤੇ ਕਿਹੜੀ ਦੋਸਤੀ? ਸਭ ਜੇਬ-ਕਤਰੇ ਨੇ। ਜਿੰਨੀ ਦੇਰ ਤੁਸੀਂ ਜੇਬ 'ਚ ਪੈਸੇ ਰੱਖਦੇ ਓ, ਇਹਨਾਂ ਦੀ ਦੋਸਤੀ ਕਾਇਮ ਐ। ਜਿੱਦਣ ਪੈਸੇ ਮੁੱਕ ਗਏ, ਦੋਸਤੀ ਵੀ ਮੁੱਕ ਜਾਂਦੀ ਐ। ਮੈਂ ਵੀ ਦਾੜ੍ਹੀ ਧੁੱਪੇ ਨਹੀਂ ਚਿੱਟੀ ਕੀਤੀ, ਬੰਦੇ ਪੜ੍ਹੇ ਨੇ ਸਾਰੀ ਉਮਰ।" ਬਾਪੂ ਨੂੰ ਵੀ ਗੁੱਸਾ ਆਇਆ। "ਐਂ ਕਿਵੇਂ ਮੁੱਕ ਜੂ? ਕੁੜੀ ਦਾ ਰਿਸ਼ਤਾ ਦਿੱਤਾ ਅਗਲਿਆਂ ਨੇ।" ਮੱਘਰ ਸਿੰਘ ਹੁੱਬ ਕੇ ਬੋਲਿਆ। "ਕਿਹੜੀ ਕੁੜੀ ਦਾ ਰਿਸ਼ਤਾ?" ਨਿਹਾਲ ਸਿੰਘ ਨੂੰ ਸਮਝ ਨਾ ਆਇਆ। "ਆਪਣੀ ਭੈਣ ਲਈ ਰੁਪਿਆ ਫੜਾਇਆ ਕਰਮੇ ਨੇ ਮੇਰੇ ਵਾਸਤੇ।" ਮੱਘਰ ਸਿੰਘ ਅੱਖਾਂ ਨੀਵੀਆਂ ਕਰਕੇ ਬੈਠ ਗਿਆ। "ਤੂੰ ਫੜ ਲਿਆ, ਮੈਨੂੰ ਪੁੱਛੇ-ਦੱਸੇ ਬਗੈਰ?" ਨਿਹਾਲ ਸਿੰਘ ਗੁੱਸੇ ਨਾਲ ਕੰਬ ਰਿਹਾ ਸੀ। "ਉਹ ਤਾਂ ਮੈਂ ਤੁਹਾਨੂੰ ਦੱਸਣਾ ਸੀ ਬਾਪੂ ਜੀ।" ਮੱਘਰ ਸਿੰਘ ਨੂੰ ਸਮਝ ਨਾ ਆਈ ਕਿ ਹੁਣ ਗੱਲ ਕਿਵੇਂ ਸੰਭਾਲੇ। "ਹੁਣ ਤੂੰ ਕੀ ਦੱਸੇਂਗਾ? ਜਾਣਦਿਆਂ ਦਾ ਸਿਰ?"
ਮੇਰੀ ਬੱਗੀ ਦਾੜ੍ਹੀ 'ਚ ਸਵਾਹ ਪਾਤੀ ਤੂੰ ਮੱਘਰਾ। 20 ਸਾਲ ਹੋ ਗਏ ਤੇਰੀ ਮਾਂ ਮਰੀ ਨੂੰ, ਪਰ ਮੈਂ ਤੈਨੂੰ ਕਦੇ ਪਤਾ ਨਹੀਂ ਲੱਗਣ ਦਿੱਤਾ। ਪਰ ਅੱਜ ਤੂੰ ਮੈਨੂੰ ਦੱਸ ਦਿੱਤਾ ਬਈ ਤੇਰੀ ਮਾਂ ਮਰੀ ਹੋਈ ਐ। ਨਿਹਾਲ ਸਿੰਘ ਦਾ ਗਲਾ ਭਰ ਆਇਆ। ਨਹੀਂ ਬਾਪੂ ਜੀ, ਮੈਂ ਜ਼ਿਆਦਾ ਗੱਲ ਨਹੀਂ ਕਰਾਂਗਾ। ਦੇਖੂੰ ਜਦੋਂ ਰਿਸ਼ਤਾ ਪੂਰ ਚੜ੍ਹੂ। ਆਖ ਕੇ ਨਿਹਾਲ ਸਿੰਘ ਉੱਥੋਂ ਤੁਰਦਾ ਬਣਿਆ। ਸੋ ਜੇ ਤੁਹਾਨੂੰ ਕਹਾਣੀ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਕਹਾਣੀ ਨੂੰ ਮੈਂ ਇੱਕ ਦੋ ਭਾਗਾਂ ਦੇ ਵਿੱਚ ਵੰਡਾਂਗੀ ਕਿਉਂਕਿ ਲੰਬੀ ਕਹਾਣੀ ਹੈ। ਸੋ ਉਡੀਕ ਰੱਖਿਓ ਤੁਸੀਂ ਕੱਲ੍ਹ ਤੱਕ ਅਗਲੇ ਭਾਗ ਦੀ। ਬਾਏ ਬਾਏ ਜੀ।